ਅੱਜ ਦੀ ਅਸੀਂ ਨਵੀਂ ਚੇਤਾਵਨੀ ਦੇਣੀ ਚਾਹੁੰਦੇ ਹਾਂ ਇੱਥੋਂ ਦੇ ਮਲਕ ਭਾਗਵਾਂ ਦੇ ਵਾਰਸਾਂ ਨੂੰ। ਪਹਿਲਾਂ ਲੋਕ ਮੰਗਦੇ ਆਏ ਆ ਚੰਡੀਗੜ੍ਹ ਪੰਜਾਬ ਦਾ, ਖਿੜਿਆ ਫੁੱਲ ਗੁਲਾਬ ਦਾ। ਉਦੋਂ ਲੋਕ ਨਹੀਂ ਸੀ ਮੰਨਦੇ ਹੁੰਦੇ, ਉਦੋਂ ਜਿਹੜੀ ਸਿਆਸੀ ਖੇਡ ਖੇਡੀ ਜਾਂਦੀ ਹੁੰਦੀ ਸੀ। ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ ਥੋੜਾ ਜਿਹਾ ਚਿਰ ਖਿੜਦਾ ਸੀ, ਜਦੋਂ ਵੋਟਾਂ ਲੰਘ ਜਾਂਦੀਆਂ ਸੀ ਉਦੋਂ ਸੁੰਗੜ ਜਾਂਦਾ ਸੀ। ਤੇ ਅੱਜ ਇਹ ਜਿਹੜਾ ਨਾਅਰਾ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਇਹ ਲੋਕਾਂ ਦੀ ਆਵਾਜ਼ ਆ, ਲੋਕਾਂ ਦੇ ਸੀਨਿਆਂ ਚੋਂ ਉੱਠੀ ਆਵਾਜ਼ ਆ, ਲੋਕਾਂ ਦਾ ਦਰਦ ਹੈ। ਲੋਕ ਚੰਡੀਗੜ੍ਹ ਵੱਲੋਂ ਲੈਣਗੇ, ਪਰ ਉਹਦਾ ਪਹਿਲਾ ਪੜਾਅ ਉਹ ਜਿਹੜਾ ਤੁਸੀਂ ਸਾਨੂੰ ਹੁਣ ਚੈਲੰਜ ਕੀਤਾ, ਜਿੱਥੇ ਸਾਡੇ ਭਾਈ ਲਾਲੋਂ ਦੇ ਬੱਚੇ ਅੱਗ ਜਰੀ ਨਹੀਂ ਗਈ, ਕਿਉਂਕਿ ਯੂਨੀਵਰਸਿਟੀਆਂ ਵਿੱਚ ਜਿੱਥੋਂ ਅਣਖ ਗੈਰਤ ਵਾਲੀ ਪੜ੍ਹਾਈ ਸਿੱਖਦੇ ਆ ਮੁੰਡੇ ਕੁੜੀਆਂ, ਤੁਸੀਂ ਸਾਡਾ ਉਹ ਸਿਲੇਬਸ ਖੋਹਣ ਨੂੰ ਫਿਰਦੇ ਹੋ, ਸਾਡਾ ਜਿਹੜਾ ਪੰਜਾਬੀ ਵਿਰਸਾ ਸਾਡੇ ਕੋਲੋਂ ਉਹ ਖੋਹਣ ਨੂੰ ਫਿਰਦੇ ਹੋ। ਤੁਸੀਂ ਸਾਨੂੰ ਭੁਲਾਉਣਾ ਚਾਹੁੰਦੇ ਹੋ ਵੀ ਤਲੀਆਂ ਤੇ ਸੀਸ ਕਿਵੇਂ ਟਿਕਾਈਦਾ। ਉਹ ਨਹੀਂ ਭੁੱਲਾਂਗੇ ਅਸੀਂ। ਸਾਨੂੰ ਸੀਸ ਜਿਹੜੇ ਆ, ਜਦੋਂ ਸਾਡੇ ਸਾਰਾਂ ਨੇ ਇਹ ਸਮਝ ਜਾਣਗੇ ਗੱਲ ਨੂੰ, ਫਿਰ ਇਹ ਸੀਸ ਬਣਨਗੇ, ਤਲੀਆਂ ਤੇ ਟਿਕਣਗੇ। ਪਰ ਹੁਕਮਰਾਨੋ ਮਤ ਭੁੱਲੋ, ਆਉਣ ਵਾਲੇ ਦਿਨਾਂ 'ਚ ਜਿਹੜੀ ਲੋਕ ਗਿਣਤੀ ਪਲੀਤੀ ਆ, ਇਹ ਲੋਕਾਂ ਦੇ ਸੀਨੇ 'ਚੋਂ ਤੁਰੀ ਹੋਈ ਤੁਹਾਨੂੰ ਸਵਾਹ ਕਰਕੇ ਲਾਉਣ ਲਊਗੀ। ਅੱਜ ਚਾਹੇ ਮਸਲਾ ਇੱਕ ਯੂਨੀਵਰਸਿਟੀ ਦਾ, ਚਾਹੇ ਉਸ ਯੂਨੀਵਰਸਿਟੀ ਦੀਆਂ ਮੰਗਾਂ ਮੰਨ ਲਈਆਂ ਲੱਗਦੀਆਂ, ਪਰ ਜਿਹੜੀਆਂ ਚੋਣਾਂ ਕਰਾਉਣੀਆਂ ਉਹ ਤੋਂ ਭੱਜ ਰਹੇ ਆਗੇ। ਭਰਾ ਮੇਰਿਓ, ਬੱਚਿਓ, ਤੁਹਾਨੂੰ ਸੰਬੋਧਨ ਹੋ ਕੇ ਕਹਿੰਦੇ ਆ, ਡਟੇ ਰਹੋ, ਰੋਜ਼ ਜੱਥਾ ਭੇਜਿਆ ਕਰਾਂਗੇ, ਰੋਜ਼ ਤੁਹਾਡੀ ਸਪੋਰਟ ਤੇ ਰੋਜ਼ ਭੇਜਾਂਗੇ, ਤੁਸੀਂ ਡਟੇ ਰਹੋ।
ਪੰਜਾਬ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੁਸੀਂ ਬਾੜ ਕਰਦੇ ਹੁੰਦੇ ਹੋ ਆਪਦੇ ਖੇਤਾਂ ਨੂੰ ਬਾੜ। ਅੱਜ ਪੰਜਾਬ ਸਰਕਾਰ ਬਾੜ ਬਣਾਈ ਆ, ਤੁਸੀਂ ਬਾੜ ਕੀਤੀ ਸੀ, ਪਰ ਮਿੱਤਰੋ ਜਿਹੜੇ ਸਾਡੇ ਚੌਕੀਦਾਰ ਸੀ ਉਹ ਚੋਰਾਂ ਨਾਲ ਰਲੇ ਹੋਏ ਆ, ਕੋਈ ਬਿਆਨ ਨਹੀਂ ਆਇਆ ਉਹਨਾਂ ਦਾ। ਉਹਨਾਂ ਨੂੰ ਬੋਲਣਾ ਚਾਹੀਦਾ ਸੀ, ਜਦੋਂ ਯੂਨੀਵਰਸਿਟੀ ਜਾਂਦੀ ਆ ਮੋਰਚਾ ਲਾਉਣਾ ਚਾਹੀਦਾ ਸੀ, ਪਰ ਜਿਹੜਾ ਚੌਕੀਦਾਰ ਆ ਉਹ ਸੈਂਟਰ ਦੇ ਚੋਰਾਂ ਨਾਲ ਰਲਿਆ ਹੋਇਆ। ਇੱਥੇ ਹੀ ਬਸ ਨਹੀਂ, ਸਾਡੇ ਕੋਲੇ ਸਬੂਤ ਪਿਆ। ਦੇਖੋ, 9 ਤਰੀਕ ਤੱਕ ਬਿਜਲੀ ਬੋਰਡ ਨੂੰ ਪ੍ਰਾਈਵੇਟ ਕਰਨ ਦਾ ਨੋਟਿਸ ਆਇਆ ਹੋਇਆ ਪੰਜਾਬ ਸਰਕਾਰ ਨੂੰ, ਅਜੇ ਤੱਕ ਉਹਨਾਂ ਨੇ ਬਿਆਨ ਨਹੀਂ ਦਿੱਤਾ। 9 ਲੰਘ ਗਈ ਤੇ ਅਸੀਂ ਪਤਾ ਕਰ ਲਿਆ ਇਹਦਾ ਸਿਸੋਦੀਆ ਤੇ ਇੱਕ ਹੋਰ ਆ ਜਿਹੜਾ ਪਹਿਲਾਂ ਜੇਲ੍ਹ 'ਚ ਭੇਜਿਆ ਸੀ ਦਿੱਲੀ ਵਾਲਿਆਂ ਨੇ, ਸਤਿੰਦਰ ਜੈਨ, ਉਹ ਬਿਜਲੀ ਬੋਰਡ ਨੂੰ ਪ੍ਰਾਈਵੇਟ ਕਰਨ ਤੇ ਜ਼ੋਰ ਉਹਨਾਂ ਦਾ ਲੱਗਿਆ ਹੋਇਆ। ਇਸੇ ਤਰ੍ਹਾਂ ਹੀ ਯੂਨੀਵਰਸਿਟੀ 'ਚ ਵੀ ਉਹਨਾਂ ਦਾ ਜ਼ੋਰ ਲੱਗਿਆ। ਇਹ ਦਿੱਲੀ ਵਾਲੇ ਜਿਹੜੇ ਵੱਡੇ ਸਿਰਾਂ ਵਾਲੇ ਆ, ਚਾਹੇ ਸਰਸ ਨੰਬਰ 1 ਆ ਚਾਹੇ 2, ਭਰਾਵੋ ਇਕਜੁੱਟ ਹੋ ਕੇ ਇਹਨਾਂ ਦੇ ਖਿਲਾਫ ਲੜਨਾ ਪਊਗਾ, ਫੇਰ ਹੀ ਲੋਕ ਹਿੱਤਾਂ ਨੂੰ ਜਿੱਤਿਆ ਜਾਊਗਾ। ਸੰਯੁਕਤ ਕਿਸਾਨ ਮੋਰਚਾ ਅੱਜ ਤੁਹਾਡੀ ਅਗਵਾਈ ਕਰਦਾ। ਅਸੀਂ ਸਿਰਫ ਮੈਂ ਨਹੀਂ ਸੀ ਆਉਣਾ ਅੱਜ ਵੀ, ਮੈਂ ਕਣਕ ਬੀਜਣੀ ਸੀ, ਪਰ ਜਦੋਂ ਇਹਨਾਂ ਨੇ ਕੱਲ ਚੈਲੰਜ ਕੀਤਾ ਵੀ ਯੂਨੀਵਰਸਿਟੀ 'ਚ ਵੜਨ ਨਹੀਂ ਦੇਵਾਂਗੇ, ਭਰਾਵੋ ਮੈਂ ਫੈਸਲਾ ਕੀਤਾ ਤੇ ਸਾਡੇ ਪ੍ਰੈਸ ਸਕੱਤਰ ਅੰਗਰੇਜ਼ ਸਿੰਘ ਨੇ ਰਾਤ ਗਰੁੱਪ ਦੇ ਵਿੱਚ ਪਾਤਾ ਤੇ ਅੱਜ 8 ਜ਼ਿਲ੍ਹਿਆਂ ਦੇ ਵਿੱਚੋਂ 10-10, 15-15, 5-5 ਬੰਦੇ ਪਹੁੰਚੇ ਆ। ਕਿੱਥੇ ਆ ਸੰਗਤ ਮੰਡੀ? ਜਵੀ ਬਾਣ ਲੱਗੇ ਤਭੀ ਰੋਸ ਜਾਗੇ। ਸੰਗਤ ਮੰਡੀ ਦਾ ਕਾਫਲਾ ਇੱਥੇ ਆਇਆ, ਭਾਵੇਂ ਹੋਰ ਰੁਕੇ ਹੋਏ ਨੇ। ਮੈਂ ਸਰਕਾਰ ਨੂੰ ਕਹਿੰਦਾ ਕੰਧ ਤੇ ਲਿਖਿਆ ਪੜ੍ਹ ਲਵੇ, ਨਹੀਂ ਤਾਂ ਫਿਰ ਜਵੀ ਰੋਸ ਜਵੀ ਬਾਣ ਲਾਗੂ ਤਭੀ ਰੋਸ ਜਾਗੂਗਾ ਤੇ ਅਸੀਂ ਦੂਰ ਸਵਾਏ ਹੋ ਕੇ ਲੜਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ,
ਸੰਬੋਧਨ ਕਰਨਗੇ।
ਜਿੰਦਾਬਾਦ।